ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰ ਇਹ ਮਸਲਾ ਕਿਉਂ ਇੰਨਾ ਹਾਈਲਾਈਟ ਹੋ ਗਿਆ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸ਼ਤਾਬਦੀ ਸਮਾਰੋਹ ਅਸੀਂ ਨਵੰਬਰ 'ਚ ਮਨਾਉਂਦੇ ਹਾਂ ਤੇ ਬੜੇ ਵਧੀਆ ਲੋਕਾਂ ਦੇ ਉਤਸ਼ਾਹ ਹੁੰਦਾ, ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਤਾਂ ਹਰੇਕ ਵਾਰ ਕਿਹਾ ਜਾਂਦਾ ਹੈ ਵੀ ਸਿੱਖ ਧਰਮ ਦੀ ਭਾਵਨਾ ਨੂੰ ਠੇਸ ਪਹੁੰਚਾਈ ਜਾਂਦੀ ਹੈ, ਪਰ ਹੁਣ ਤਾਂ ਭਾਵਨਾ ਨੂੰ ਠੇਸ ਐਸਜੀਪੀਸੀ ਪਹੁੰਚਾ ਰਹੀ ਹੈ।
ਦੇਖੋ ਜੀ, ਜਿਹੜਾ ਇਹ ਵੱਡੇ ਗੁਰਪੁਰਬ ਨੇ, ਵਰਸੀਆਂ ਨੇ ਜਾਂ ਮਤਲਬ ਇਹ ਸ਼ਤਾਬਦੀਆਂ ਨੇ, ਇਹ ਸਾਰੇ ਸਿੱਖ ਸਮਾਜ ਦੇ ਜਿਹੜੇ ਲੋਕ ਨੇ ਉਹ ਮਨਾਉਂਦੇ ਨੇ।
ਜੀ ਜੀ ਜੀ
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸਿੱਖਾਂ ਦੇ ਸਾਰੇ ਸਿੱਖਾਂ ਦੁਆਰਾ ਚੁਣੀਆਂ ਗਈ ਇੱਕ ਸੰਸਥਾ ਸੀ, ਕਿਉਂਕਿ ਇਹਦੇ ਵਿੱਚ ਪਹਿਲਾਂ ਹਰਿਆਣਾ ਵੀ ਆਉਂਦਾ ਸੀ, ਇਹਦੇ ਵਿੱਚ ਹਿਮਾਚਲ ਵੀ ਆਉਂਦਾ ਸੀਗਾ ਤੇ ਹੋਰ ਵੀ ਆਉਂਦੇ ਸੀਗੇ।
ਜੀ ਜੀ
ਇਹ ਗੱਲ ਕਰ, ਬਦਕਿਸਮਤੀ ਇਹ ਹੈ ਵੀ ਕੁਛ ਤਾਂ ਸੈਂਟਰ ਸਰਕਾਰ ਨੇ ਇਲੈਕਸ਼ਨਾਂ ਨਹੀਂ ਕਰਵਾਈਆਂ, ਪੰਦਰਾਂ ਸਾਲ ਹੋ ਗਏ।
ਜੀ
ਦੂਜੀ ਗੱਲ ਇਹ ਹੈ ਵੀ ਜਿਹੜੀ ਇਹ ਸੰਸਥਾ ਸੀ ਇਹ ਪਾਰਟੀਆਂ ਤੋਂ ਉੱਪਰ ਸੀ।
ਜੀ
ਇਹ ਬਦਕਿਸਮਤੀ ਇਹ ਹੈ ਵੀ ਪੰਦਰਾਂ ਸਾਲ ਹੋ ਗਏ ਵੋਟਾਂ ਨਾ ਹੋਣ ਕਰਕੇ ਇਹ ਇੱਕ ਰਾਜਨੀਤਿਕ ਪਾਰਟੀ ਦਾ ਰਾਜਸੀ ਵਿੰਗ ਬਣ ਕੇ ਬਹਿ ਗਿਆ। ਇਸ ਕਰਕੇ ਮਤਲਬ ਸਰਕਾਰ ਤੇ ਰਾਜਸੀ ਪਾਰਟੀਆਂ ਇਹਦੇ ਉੱਤੇ ਰਾਜਨੀਤੀ ਕਰਨ ਲੱਗ ਗਈਆਂ, ਕਿਉਂਕਿ ਜਦੋਂ ਵਿਰੋਧੀ ਧਿਰ ਹੈ ਕੋਈ, ਉਹਦੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਭਾਰੂ ਹੈ, ਜਦੋਂ ਕਿ ਇਹ ਇਹ ਸਾਰੇ ਸਿੱਖਾਂ ਦੀ ਹੈ।
ਸਹੀ ਕਹਿ ਰਹੇ
ਸਿੱਖ ਸਾਰੀਆਂ ਪਾਰਟੀਆਂ ਦੇ ਵਿੱਚ ਨੇ, ਕਾਂਗਰਸੀ ਸਿੱਖ ਵੀ ਨੇ, ਕਾਮਰੇਡ ਸਿੱਖ ਵੀ ਨੇ, ਬੀਜੇਪੀ ਚ ਸਿੱਖ ਵੀ ਨੇ, ਅਕਾਲੀਆਂ ਚ ਵੀ ਸਿੱਖ ਨੇ, ਹੋਰ ਪਾਰਟੀਆਂ ਹੋਣਗੀਆਂ ਉਹਨਾਂ ਦੇ ਵਿੱਚ ਵੀ ਸਿੱਖ ਨੇ।
ਜੀ।
ਮਤਲਬ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੁਣ ਪ੍ਰਧਾਨਗੀ ਵਾਲੇ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਹੋਰੀ ਨੇ, ਇਹ ਮਤਲਬ ਸਿੱਖ ਸਿਰਫ ਇਕੱਲੇ ਜਿਹੜਾ ਅਕਾਲੀ ਦਲ ਨਾਲ ਸੰਬੰਧਿਤ ਹੈ ਉਹਨਾਂ ਨੂੰ ਹੀ ਮੰਨਣ ਲੱਗ ਗਏ। ਇਸ ਕਰਕੇ ਇਹਦੇ ਵਿੱਚ ਰੇੜਕਾ ਇਹ ਖੜਾ ਹੋ ਗਿਆ ਵੀ ਜਿਹੜੀਆਂ ਵੱਡੀਆਂ ਸ਼ਤਾਬਦੀਆਂ ਨੇ ਇਹਨਾਂ ਨੂੰ ਸਾਰਾ ਸਿੱਖ ਜਗਤ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਨਾਵੇ, ਜਦੋਂ ਕਿ ਮਤਲਬ ਇਹ ਵੱਡਾ ਅਹੁਦਾ ਰੱਖਦੇ ਨੇ ਤੇ ਮੀਟਿੰਗਾਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰਾਂ 'ਚ ਕਰਦੇ ਨੇ, ਫਿਰ ਜੇ ਸਾਰੇ ਲੋਕਾਂ ਦੇ ਵਿੱਚ ਥੋੜਾ ਜਿਹਾ ਖਲਬਲੀ ਵਾਲਾ ਮਾਹੌਲ ਹੈ ਜਿਹੜਾ ਉਹ ਪੈਦਾ ਹੋ ਜਾਂਦਾ ਹੈ।
ਡਾਕਟਰ ਸਾਹਿਬ, ਐਸਜੀਪੀਸੀ ਯਾਨੀ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਅਸੀਂ ਆਪਣੇ ਪੱਧਰ ਤੇ ਯਾਨੀ ਵੀ ਪੂਰੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਤੇ ਹੁਣ ਧਾਮੀ ਸਾਹਿਬ ਨੇ ਸਵਾਲ ਖੜੇ ਕਰਤੇ ਨੇ, ਤਾਂ ਫਿਰ ਭਗਵੰਤ ਮਾਨ ਸਾਹਿਬ ਸਿੱਧਾ ਹੋ ਗਏ ਨੇ ਧਾਮੀ ਸਾਹਿਬ ਨੂੰ ਵੀ ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਸ਼ਤਾਬਦੀ ਸਮਾਰੋਹ ਅਸੀਂ ਮਨਾ ਸਕਦੇ ਹਾਂ, ਅਸੀਂ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਹਰੇਕ ਜਗ੍ਹਾ ਤੁਹਾਡੇ ਨਾਲ ਖੜੇ ਹਾਂ। ਪਰ ਧਾਮੀ ਸਾਹਿਬ ਆਪਣਾ ਅਲੱਗ ਹੀ ਸਟੈਂਡ ਲੈ ਕੇ ਬਹਿ ਗਏ ਨੇ।
ਹਾਂਜੀ, ਦੇਖੋ ਗੱਲ ਤਾਂ ਉਹੀ ਹੈ ਨਾ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਰਾਜਸੀ ਵਿੰਗ ਦੇ ਤੌਰ ਤੇ ਮਤਲਬ ਆਪਦੀ ਭੂਮਿਕਾ ਨਿਭਾਉਣ ਲੱਗੀ, ਜਦੋਂ ਕਿ ਇਹ ਸਾਰੇ ਸਿੱਖ ਜਗਤ ਦੀ ਸਰਮੌਰ ਸੰਸਥਾ ਸੀ।
ਜੀ।
ਮਤਲਬ ਸਾਰੇ ਸਿੱਖ। ਹੁਣ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਜੀ, ਸਾਡੇ ਪਿੰਡ ਇੱਕੀ ਕਿੱਲੇ ਨੇ, ਇੱਥੇ ਤੁਹਾਡੇ ਗੁਰਮਤਿ ਕਾਲਜ ਦੇ ਬਾਨੀ ਹੁੰਦੇ ਸੀਗੇ ਗੁਰਮੁਖ ਸਿੰਘ, ਉਹ ਸਾਡੇ ਪਿੰਡ ਦੇ ਨੇ।
ਜੀ।
ਉਹਨਾਂ ਨੇ ਇੱਕੀ ਕਿੱਲੇ ਪਿੰਡ ਨੂੰ ਦਾਨ ਕੀਤੇ ਹੋਏ ਨੇ।
ਜੀ ਜੀ ਕਿੰਨੀ ਵੱਡੀ ਗੱਲ ਹੈ।
ਪਰ ਉਹਦੇ ਵਿੱਚ ਸਾਡੇ ਟਰਸਟ ਹੈ, ਹਾਂ ਉਹਦੇ ਵਿੱਚ ਇੱਕ ਟਰਸਟ ਬਣਿਆ ਹੋਇਆ, ਟਰਸਟ ਦੇ ਵਿੱਚ ਪਿੰਡ ਦੇ ਬੰਦੇ ਨੇ। ਸਾਡੇ ਪਿੰਡ ਦੇ ਵਿੱਚ ਪਾਰਟੀਬਾਜ਼ੀ ਬਹੁਤ ਹੈ, ਪਰ ਜਦੋਂ ਉਹ ਕੋਈ ਮੁੱਦਾ ਟਰਸਟ ਦਾ ਕਰਦੇ ਨੇ ਤਾਂ ਮਤਲਬ ਉਹ ਪਿੰਡ ਦੀ ਜਿਹੜੀ ਪਾਰਟੀਬਾਜ਼ੀ ਹੈ ਉਹਦਾ ਝੋਲਾ ਕਿੱਲੇ ਦੇ ਘਰੇ ਟੰਗੇ ਆਉਂਦੇ ਨੇ ਤੇ ਸਮੁੱਚੇ ਪਿੰਡ ਬਾਰੇ ਸੋਚਦੇ ਨੇ।
ਜੀ ਜੀ
ਪਿੰਡ ਦੇ ਵਿੱਚ ਕੋਈ ਸਾਂਝਾ ਸਕੂਲ, ਸਭ ਤੋਂ ਵੱਡੀ ਗੱਲ ਸਕੂਲ ਦੀ ਹੈ, ਸਕੂਲ ਕੋਈ ਅੱਡਾ ਕੋਈ ਹੋਰ ਮਤਲਬ ਸਾਂਝਾ ਮਸਲਾ ਜਿਹੜਾ ਡਿਸਪੈਂਸਰੀ, ਉਹਦੇ ਤੇ ਉਹ ਪੈਸੇ ਖਰਚ ਕਰਦੇ ਨੇ, ਨਾ ਕਿ ਉਹ ਆਪਣੀ ਵੀ ਪ੍ਰਧਾਨ ਆਪਦੀ ਪਾਰਟੀ ਵਾਲੇ ਪਾਸੇ ਲੈ ਜੇ, ਸੈਕਟਰੀ ਆਪਦੇ ਪਾਸੇ ਲੈ। ਇਸ ਕਰਕੇ ਮਤਲਬ ਇਹ ਤਾਂ ਬਹੁਤ ਵੱਡੀ ਹੈ, ਕਿਉਂਕਿ ਇਹਨਾਂ ਦਾ ਬਜਟ ਹੈ ਜਿਹੜਾ ਉਹ ਸਤਾਰਾਂ ਅਰਬ ਦਾ ਹੈ। ਸਾਡੀ ਜਿਹੜੀ ਇਹ ਸੰਸਥਾ ਬਣੀ ਹੋਈ ਹੈਗੀ ਟਰਸਟ, ਇਹਦਾ ਬਜਟ ਸਤਾਰਾਂ ਲੱਖ ਦਾ, ਉਹਨਾਂ ਦਾ ਸਤਾਰਾਂ ਅਰਬ ਦਾ, ਮਤਲਬ ਬਹੁਤ ਵੱਡਾ ਫਰਕ ਹੈ।
ਜੀ
ਗੱਲ ਕਰ ਜਿਹੜੇ ਪਾਏ ਹੋਏ ਪੂਰਨੇ ਨੇ, ਉਹ ਪੂਰਨਿਆਂ ਦੇ ਉੱਤੇ ਪੂਰੇ ਉਤਰ ਰਹੇ ਨੇ ਟਰਸਟ ਵਾਲੇ ਛੋਟੇ ਇਕਾਈ ਦੇ ਹੋਣ ਦੇ ਨਾਤੇ, ਤੇ ਇਹ ਵੱਡੇ ਹੋਣ ਦੇ ਨਾਤੇ ਇੱਕ ਪਾਰਟੀਬਾਜ਼ੀ ਦੇ ਮੁਤਾਬਕ ਪਾਰਟੀ ਦਾ ਵਿੰਗ ਦੇ ਰੂਪ ਦੇ ਵਿੱਚ ਆਪਦਾ ਰੋਲ ਨਿਭਾ ਰਹੇ ਨੇ, ਜਿਹਦੇ ਕਰਕੇ ਸਿੱਖ ਜਗਤ ਜਿਹੜਾ ਦੁਬਿਧਾ ਦੇ ਵਿੱਚ ਹੈ। ਕਿਉਂਕਿ ਇਹ ਜਿਹੜੀਆਂ ਇਹ ਵੱਡੀਆਂ ਸ਼ਤਾਬਦੀਆਂ ਨੇ, ਇਹ ਹੁਣ ਤੱਕ ਚੌਂਤੀ ਮਨਾ ਚੁੱਕਿਆ ਹੈ ਸਿੱਖ ਸਮਾਜ, ਚੌਂਤੀ ਇਹ ਜਿਹੜੀਆਂ ਵੱਡੀਆਂ ਸ਼ਤਾਬਦੀਆਂ ਨੇ ਉਹ ਮਨਾਈਆਂ ਗਈਆਂ ਨੇ, ਜਿਹੜੀਆਂ ਸਰਕਾਰੀ ਤੌਰ ਤੇ ਵੀ ਮਨਾਈਆਂ ਗਈਆਂ ਨੇ।
ਜੀ ਜੀ
ਇੱਕ ਸ਼ਤਾਬਦੀ ਤਾਂ ਨਿਤਿਸ਼ ਕੁਮਾਰ ਨੇ ਮਨਾਈ ਸੀ, ਮਾਨਯੋਗ ਸੀਐਮ ਬਿਹਾਰ।
ਜੀ ਜੀ
ਮਤਲਬ ਗੱਲ ਤਾਂ ਇਹ ਹੈ ਵੀ ਸਿੱਖ ਸਮਾਜ ਸਿੱਖ ਸਮਾਜ ਗੁਰੂ ਸਾਹਿਬ ਤੋਂ ਸੇਧ ਲੈਣ ਦੀ ਬਜਾਏ ਜਿਹੜੇ ਇਹ ਪ੍ਰਧਾਨ ਨੇ ਇਹ ਕਿਸੇ ਹੋਰ ਪਾਸਿਓਂ ਸੇਧ ਲੈ ਕੇ ਚੱਲ ਰਹੇ।
ਇਹ ਆਪਣੀਆਂ ਚੌਧਰਾਂ ਚੌਧਰਾਂ ਘੋਟ ਰਹੇ ਨੇ ਡਾਕਟਰ ਸਾਹਿਬ, ਦੇਖਿਆ ਸਾਹਿਬ, ਮੈਂ ਸਾਫ਼ ਕਹਾਂ ਚੌਧਰਾਂ ਘੋਟ ਰਹੇ ਨੇ ਜ਼ਿਆਦਾਤਰ ਲੋਕ ਆਪਣੀਆਂ।
ਹਾਂਜੀ, ਦੇਖੋ ਧਾਮੀ ਸਾਹਿਬ ਜਦੋਂ ਮਾਨਯੋਗ ਅਕਾਲ ਤਖਤ ਦੇ ਜਥੇਦਾਰ ਮੰਨ ਲਈਏ ਰਘਬੀਰ ਸਿੰਘ ਜੀ ਇਹਨਾਂ ਦੇ ਘਰੇ ਗਏ ਸੀ, ਉਹਨਾਂ ਦੇ ਆਖੇ ਤਾਂ ਲੱਗੇ ਨਹੀਂ, ਇੱਕ ਰਾਜਸੀ ਪਾਰਟੀ ਦੇ ਆਖੇ ਲੱਗ ਕੇ ਮਤਲਬ ਫਿਰ ਇਹ ਮਤਲਬ ਪਾਰਟੀ ਵਿੰਗ ਦਾ ਰੋਲ ਅਦਾ ਕਰ ਰਹੇ ਨੇ।
ਜੀ ਜੀ ਹਾਂ,
ਚਾਹੀਦਾ ਇਹਨਾਂ ਨੂੰ ਸਿੱਖ ਜਮਾਤ ਦਾ ਮਤਲਬ ਵੱਡਾ ਰੋਲ ਅਦਾ ਕਰਨਾ।
ਕਿਉਂਕਿ ਡਾਕਟਰ ਸਾਹਿਬ ਧਾਮੀ ਸਾਹਿਬ ਨੇ ਇਹ ਤੱਥ ਵੀ ਰੱਖਿਆ ਜੋ ਮੈਂ ਅੱਜ ਨਿਊਜ਼ ਚੈਨਲ ਤੇ ਖਬਰ ਸਵੇਰੇ ਦੇਖ ਰਿਹਾ ਸੀ ਵੀ ਕਹਿੰਦੇ ਨੜਿਨਵੇਂ ਜਿਵੇਂ ਤੁਸੀਂ ਕਿਹਾ ਸ਼ਤਾਬਦੀਆਂ ਮਨਾਈਆਂ ਗਈਆਂ, ਸਹੀ ਗਿਆ ਤੁਸੀਂ ਵੀ ਨਿਤੀਸ਼ ਕੁਮਾਰ ਨੇ ਮਨਾਈ। ਇਹ ਤੁਹਾਨੂੰ ਯਾਦ ਹੋਣਾ ਇੱਕ ਸ਼ਤਾਬਦੀ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਉਦੋਂ ਮਨਾਈ ਗਈ ਸੀ, ਉਦੋਂ ਇਹਨਾਂ ਨੂੰ ਯਾਨੀ ਕਿ ਅੰਮ੍ਰਿਤਸਰ ਪਹੁੰਚਣ ਦਿੱਤਾ ਨਹੀਂ ਗਿਆ ਸੀ, ਯਾਨੀ ਕਿ ਇੰਨਾ ਪੰਗਾ ਪੈ ਗਿਆ ਸੀ, ਲੋਕਾਂ ਨੇ ਰੋਕਤਾ ਹੀ ਪ੍ਰਕਾਸ਼ ਸਿੰਘ ਬਾਦਲ ਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚਣ ਦਿੱਤਾ ਹੀ ਨਹੀਂ ਗਿਆ ਸੀ। ਤਾਂ ਧਾਮੀ ਸਾਹਿਬ ਕਹਿ ਰਹੇ ਨੇ ਜੇਕਰ ਐਤਕੀ ਸਰਕਾਰ ਸ਼ਤਾਬਦੀ ਮਨਾਏਗੀ ਤਾਂ ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕੋਈ ਲੋਕਾਂ ਦੇ ਰੋਸ ਪਾਇਆ ਜੇ। ਹਜੇ ਤੱਕ ਲੋਕਾਂ ਦੇ ਵੱਲੋਂ ਕੋਈ ਅਜਿਹੀ ਪ੍ਰਤੀਕਿਰਿਆ ਆਈ ਨਹੀਂ ਹੈ ਜੇਕਰ ਆਪਾਂ ਗੱਲਬਾਤ ਕੀਤੀ ਜਾਏ, ਕਿਉਂਕਿ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਦੇ ਨਾਲ ਮਿਲ ਕੇ ਚੱਲ ਰਹੀ ਹੈ। ਤੇ ਦੇਖੋ ਇਹ ਤਾਂ ਇੱਕ ਧਾਰਮਿਕ ਪ੍ਰੋਗਰਾਮ ਹੈ, ਅਸੀਂ ਆਪਣੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਹੋਣਾ ਕੁਝ ਨਹੀਂ, ਸਿਰਫ ਉੱਥੇ ਕੇ ਮੱਥਾ ਟੇਕਣਾ ਹੈ, ਅਰਦਾਸ ਹੋਣੀ ਹੈ, ਲੰਗਰ ਹੋਣਾ ਹੈ, ਪਰ ਇਹ ਨੂੰ ਨਜਾਇਜ਼ ਮੁੱਦਾ ਬਣਾ ਕੇ ਉਛਾਲਿਆ ਜਾ ਰਿਹਾ ਇੱਕ ਤਰ੍ਹਾਂ।
ਦੇਖੋ ਜੀ, ਸਰਕਾਰ ਕੋਲੇ ਇੰਨਾ ਬਜਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਸਤਾਰਾਂ ਅਰਬ ਦਾ ਬਜਟ ਹੈ, ਸ਼ਤਾਬਦੀਆਂ ਆਪਾਂ ਮਨਾਉਣੀਆਂ ਨੇ, ਸਾਡੇ ਸ਼ਰਧਾਲੂ ਨੇ ਜਿਹੜੇ ਉਹ ਕੋਈ ਨਹਿਰ 'ਚ ਡੁੱਬ ਕੇ ਮਰ ਰਿਹਾ, ਕਿਸੇ ਪੁਲ ਦੇ ਉੱਤੇ ਰੇਲਿੰਗ ਨਹੀਂ ਹੈਗੀ, ਕਿਸੇ ਦੀ ਗੱਡੀ ਮੂਹਰੇ ਢੱਠਾ ਆ ਗਿਆ, ਕਿਸੇ ਦੀ ਮੂਹਰੇ ਕੋਈ ਕੁੱਤਾ ਆ ਗਿਆ।
ਜੀ ਜੀ ਜੀ
ਮਤਲਬ ਇਹਨਾਂ ਚੀਜ਼ਾਂ ਤੋਂ ਪੰਜਾਬ ਨੂੰ ਨਿਜਾਤ ਦਿਵਾਉਣ ਵਾਸਤੇ ਸਰਕਾਰ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲੋਕਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਲੋਕ ਤਾਂ ਤਰਾਸ ਦੀਆਂ ਮੁਸੀਬਤਾਂ ਦੇ ਵਿੱਚ ਨੇ ਤੇ ਇਹ ਮਤਲਬ ਮੌਜਾਂ ਮਾਣ ਰਹੇ ਨੇ।
ਲੋਕ ਲੋਕ ਸਿੱਖ ਧਰਮ ਨੂੰ ਛੱਡ ਰਹੇ ਨੇ। ਤਾਂ ਅੰਦਾਜ਼ਾ ਰਾਜਪਾਲ ਸਾਹਿਬ ਦਾ ਜਿਹੜਾ ਦਸ ਦਿਨ ਪਹਿਲਾਂ ਬਿਆਨ ਆਇਆ ਸੀ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਐਡਵੋਕੇਟ ਧਾਮੀ ਨੂੰ ਅਪੀਲ ਕੀਤੀ ਸੀ ਵੀ ਲੋਕ ਸਿੱਖ ਧਰਮ 'ਚ ਪਰਿਵਰਤਨ ਕਰਕੇ ਈਸਾਈ ਧਰਮ ਵੱਧ ਰਹੇ ਨੇ, ਮੈਨੂੰ ਇਸ ਗੱਲ ਦੀ ਚਿੰਤਾ ਹੈ। ਦੇਖੋ, ਇੱਕ ਰਾਜਪਾਲ ਨੂੰ ਚਿੰਤਾ ਹੈ ਇਸ ਗੱਲ ਦੀ, ਤਾਂ ਉਹਨਾਂ ਨੇ ਮੰਗ ਕੀਤੀ ਸੀ ਵੀ ਯਾਨੀ ਕਿ ਤੁਸੀਂ ਆਪਣੇ ਸਿੱਖ ਧਰਮ ਦੇ ਲੋਕਾਂ ਦੇ ਲਈ ਕੋਈ ਨਾ ਕੋਈ ਅਜਿਹੀ ਕੰਮ ਕਰੋ, ਯੋਜਨਾ ਬਣਾਓ ਕਿ ਲੋਕ ਸਿੱਖ ਧਰਮ ਦੇ ਵਿੱਚ ਰਹਿਣ। ਪਰ ਉਸ ਤੇ ਧਾਮੀ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਦੇਖੋ
ਦੇਖੋ ਜੀ, ਮੈਂ ਤੁਹਾਨੂੰ ਗੱਲ ਉੱਨੀ ਸੌ ਪੰਜਾਹ ਤੋਂ ਸੱਠ ਦੇ ਦਹਾਕੇ ਦੀ ਦੱਸਦਾ।
ਜੀ
ਸਿੱਖਾਂ ਦੇ ਚਾਰ ਬੰਦੇ, ਚਾਰ ਸਟੂਡੈਂਟ ਈਸਾਈ ਧਰਮ ਗ੍ਰਹਿਣ ਕਰ ਗਏ ਸੀਗੇ ਉੱਨੀ ਸੌ ਸੱਠ ਦੇ ਪੰਜਾਹ ਤਰਵੰਜਾ ਦੇ ਲਗਭਗ।
ਜੀ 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 ਜੀ
ਤਾਂ ਜਿਹੜੇ ਉਦੋਂ ਦੇ ਮੌਕੇ ਦੇ ਅਕਾਲੀ ਸੀ, ਜਿਹੜੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਸੀ, ਤਾਂ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖ ਮਤਲਬ ਕਾਲਜ ਖੋਲਤਾ ਸੀਗਾ ਵੀ ਤਾਂ ਕਿ ਸਿੱਖ ਮਤਲਬ ਆਪਦਾ ਧਰਮ ਛੱਡ ਕੇ ਹੋਰ ਧਰਮ ਜੁਆਇਨ ਨਾ ਕਰਨ।
ਜੀ ਜੀ
ਅੱਜ ਇੱਥੇ ਹਜ਼ਾਰਾਂ ਸਿੱਖ ਰੋਜ਼ਾਨਾ ਮਤਲਬ ਧਰਮ ਛੱਡ ਕੇ ਦੂਸਰੇ ਧਰਮ ਦੇ ਵਿੱਚ ਸ਼ਾਮਲ ਹੋ ਰਿਹਾ। ਇਹਨਾਂ ਦੇ ਤਾਂ ਕੰਨਾਂ ਤੇ ਜੂੰ ਵੀ ਨਹੀਂ ਰੇਂਗਦੀ। ਮਤਲਬ ਇਹ ਤੁਹਾਡੀ ਜਿਹੜੀ ਮੈਂ ਉਦਾਹਰਨ ਦਿੱਤੀ ਹੈ, ਇਹ ਦਿੱਤੀ ਹੈ ਜਿਹੜੇ ਸਿੱਖ ਗੁਰੂ ਦੇ ਸਿੱਖ ਸੀ ਉਹਨਾਂ ਦੀ, ਤੇ ਜਿਹੜੇ ਅੱਜ ਦੇ ਸਿੱਖ ਹੈ ਇਹਨਾਂ ਦੀ। ਇਹਨਾਂ ਨੂੰ ਥੋੜਾ ਜਿਹਾ ਅੰਦਰ ਬੈਠ ਕੇ ਆਪਦੇ ਉੱਤੇ ਮਤਲਬ ਚਾਨਣਾ ਪਾਉਣਾ ਚਾਹੀਦਾ ਵੀ ਅਸੀਂ ਕਿੱਥੇ ਖੜੇ ਆ, ਸਾਡੀਆਂ ਜਿਹੜੀਆਂ ਪਿਛਲੀ ਜਮਾਤ ਸੀ, ਪਿਛਲੀ ਪੀੜ੍ਹੀ ਸੀ, ਉਹ ਕਿੱਥੇ ਖੜੀ ਸੀ, ਉਹ ਸਰਬੱਤ ਦਾ ਭਲਾ ਜਾਂ ਸਿੱਖ ਧਰਮ ਦਾ ਭਲਾ ਚਾਹੁੰਦੀ ਸੀ, ਇਹ ਇਕੱਲੇ ਪਰਿਵਾਰ ਦਾ ਭਲਾ ਤੇ ਆਪ ਦਾ ਭਲਾ ਚਾਹੁਣ ਲੱਗੇ।
ਜੀ
ਇਸ ਕਰਕੇ ਮਤਲਬ ਸਾਨੂੰ ਕਾਫੀ ਗੱਲਾਂ ਸੋਚਣੀਆਂ ਪੈਣਗੀਆਂ ਪੰਥ ਨੂੰ। ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ, ਹੁਣ ਤਾਂ ਮਾਨਯੋਗ ਮਨਜਿੰਦਰ ਸਿੰਘ ਸਰਸਾ ਹੋਰੀ ਬੀਜੇਪੀ ਦੇ ਕਹਿੰਦੇ ਕਹਾਉਂਦੇ ਲੀਡਰ ਨੇ, ਇਹਨਾਂ ਦਾ ਫਰਜ਼ ਬਣਦਾ ਵੀ ਸਾਰੀਆਂ ਗੱਲਾਂ ਪਿੱਛੇ ਛੱਡ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਲਦੀ ਤੋਂ ਜਲਦੀ ਪਵਾਉਣ, ਤਾਂ ਕਿ ਜਿਹੜੇ ਪੜ੍ਹੇ ਲਿਖੇ ਤੇ ਬੁੱਧੀਜੀਵੀ ਲੋਕ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਬਣ ਕੇ ਉਹ ਗੁਰੂ ਘਰ ਦੀ ਸੇਵਾ ਤੇ ਸੰਭਾਲ ਬੜੇ ਸੁਚੱਜੇ ਤਰੀਕੇ ਨਾਲ ਕਰ ਸਕਣ।
ਜੀ ਜੀ ਹਾਂ ਡਾਕਟਰ ਸਾਹਿਬ, ਇੱਕ ਹੋਰ ਗੱਲ ਕਰ ਲੈਂਦੇ ਹਾਂ, ਮੁੱਦਾ ਇੱਕ ਹੋਰ ਵੀ ਹੈ। ਕੱਲ੍ਹ ਇੱਕ ਲੜਕੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ, ਉਹਨੇ ਯਾਨੀ ਕਿ ਅੰਮ੍ਰਿਤਧਾਰੀ ਲੜਕੀ ਸੀ ਔਰ ਪੇਪਰ ਛੋਟਾ ਮੋਟਾ ਨਹੀਂ ਸੀ, ਜੱਜ ਦਾ ਪੇਪਰ ਸੀਗਾ। ਉਹ ਰੋਕਿਆ ਕਿਉਂ ਗਿਆ ਕਿ ਜਿਹੜਾ ਉਸਨੇ ਕੜਾ ਪਾਇਆ ਹੋਇਆ ਸੀ, ਉਹ ਲੜਕੀ ਦਾ ਮੈਂ ਬਿਆਨ ਸੁਣਿਆ, ਉਹ ਤਰਨ ਤਾਰਨ ਦੀ ਲੜਕੀ ਹੈ। ਉਹ ਲੜਕੀ ਇਹ ਕਹਿ ਰਹੀ ਹੈ ਕਿ ਮੈਂ ਆਪਣਾ ਕੜੇ ਦਾ ਸਾਈਜ਼ ਛੋਟਾ ਕਰ ਲਿਆ ਸੀ ਕਿ ਮੈਨੂੰ ਇਹ ਰੋਕਣਗੇ, ਪਰ ਕਹਿੰਦੀ ਮੇਰਾ ਕੜਾ ਇੰਨਾ ਛੋਟਾ ਸੀ ਕਿ ਮੈਨੂੰ ਕੜੇ ਕਰਕੇ ਹੀ ਪੇਪਰ ਤੋਂ ਬਾਹਰ ਕੱਢ ਦਿੱਤਾ ਗਿਆ, ਉਹਨੂੰ ਅੰਦਰ ਹੀ ਵੜ ਦਿੱਤਾ ਗਿਆ। ਹਲੇ ਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਨੇ ਇਹਦੀ ਬਹੁਤ ਨਿੰਦਾ ਕੀਤੀ ਹੈ।
ਹਾਂ ਦੇਖੋ
ਉਹ ਕਹਿ ਰਹੇ ਅਸੀਂ ਸਵਾਲ ਉਠਾਵਾਂਗੇ, ਭਗਵੰਤ ਮਾਨ ਤਾਂ ਜਾਵਾਂਗੇ। ਪਰ ਡਾਕਟਰ ਸਾਹਿਬ, ਐਦਾਂ ਵਾਰ-ਵਾਰ ਹੋਣਾ, ਪਹਿਲਾਂ ਇੱਕ ਨੌਜਵਾਨ ਨੂੰ ਰੋਕਿਆ ਪੇਪਰ ਦੇਣ ਤੋਂ, ਹੁਣ ਕੱਲ੍ਹ ਇੱਕ ਲੜਕੀ ਨੂੰ ਰੋਕ ਦਿੱਤਾ ਗਿਆ, ਉਹ ਵੀ ਜੁਡੀਸ਼ੀਅਲ ਜੱਜ ਦਾ ਪੇਪਰ ਸੀਗਾ।
ਦੇਖੋ ਜੀ ਗੱਲ ਇਹ ਹੈ ਤੁਹਾਡੀ ਗੱਲ ਵਿੱਚ,
ਬਹੁਤ ਇੱਕ ਮੰਦਭਾਗੀ ਘਟਨਾ ਹੈ।
ਦੇਖੋ ਜੀ, ਜਿਹੜਾ ਇਹਨਾਂ ਗੱਲਾਂ ਵੱਲ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਹੈਗਾ, ਇਹ ਤਾਂ ਹੋਰ ਪਾਸੇ ਤੁਰੇ ਫਿਰਦੇ ਨੇ, ਕਿਉਂਕਿ ਉਹ ਲੜਕੀ ਨੇ ਜੱਜ ਦਾ ਪਰਚਾ ਦੇਣਾ ਸੀ, ਤਰਨ ਤਾਰਨ ਦੀ ਹੈਗੀ ਸੀ, ਗੁਰਪ੍ਰੀਤ ਕੌਰ ਉਹਦਾ ਨਾਂ ਸੀਗਾ।
ਜੀ ਹਾਂ, ਜੀ ਜੀ ਜੀ
ਪਰ ਉਹਨੂੰ ਮਤਲਬ ਇਹ ਗੱਲ ਕਹੀ ਗਈ ਵੀ ਜਿਹੜੇ ਤੇਰੇ ਕਕਾਰ ਨੇ, ਕਿਰਪਾਨ ਤੇ ਕੜਾ, ਇਹਨਾਂ ਨੂੰ ਉਤਾਰ ਕੇ ਪੇਪਰ ਦੇ ਸਕਦੇ, ਜਿਹਦੇ ਵਿੱਚ ਉਹ ਲੜਕੀ ਆਪਦੇ ਧਰਮ ਦੇ ਉੱਤੇ ਸਟੈਂਡ ਲੈਂਦੀ ਹੋਈ ਨੇ ਪੇਪਰ ਸ਼ਾਇਦ ਨਹੀਂ ਦਿੱਤਾ।
ਜੀ ਜੀ ਦਿੱਤਾ ਨਹੀਂ ਜੀ।
ਮਤਲਬ ਇਹਦੇ ਵਾਸਤੇ ਉਹਨਾਂ ਨੂੰ ਹਾਂ ਸ਼੍ਰੋਮਣੀ ਇਕੱਲਾ ਬਿਆਨਬਾਜ਼ੀ ਕਰਨ ਵਾਲਾ ਮਸਲਾ ਥੋੜੀ ਹੁੰਦਾ।
ਜੀ ਜੀ
ਪਰਸੋਂ ਹਰਿਆਣੇ ਦੇ ਵਿੱਚ ਹੋਇਆ, ਇੱਕ ਕਰਨਵੀਰ ਸਿੰਘ ਲੜਕਾ ਸੀਗਾ, ਉਹਨੂੰ ਪੇਪਰ ਦੇਣ ਤੋਂ ਮਨਾ ਕੀਤਾ ਗਿਆ, ਬੜਾ ਉਹਨੇ ਸੰਘਰਸ਼ ਚੱਲਿਆ, ਫੇਰ ਪੇਪਰ ਦਿੱਤਾ।
ਹਾਂਜੀ ਹਾਂਜੀ ਜੀ।
ਮਤਲਬ ਕੀ ਕੰਘਾ ਜਾਂ ਕਿਰਪਾਨ ਤੇ ਜਾਂ ਕੜਾ ਪੇਪਰ ਦੇਣ ਦੇ ਵਿੱਚ ਮਤਲਬ ਵਾਧਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਧਰਮ ਨੂੰ ਨੀਵਾਂ ਦਿਖਾਉਣ ਦੀ ਇਹ ਕੋਸ਼ਿਸ਼ ਹੈ, ਜਿਹੜੀ ਮਤਲਬ ਇਹਨਾਂ ਦੇ ਜਿਹੜੀ ਲੀਡਰਸ਼ਿਪ ਹੈ ਇਹ ਨਾਲ ਰਲੀ ਹੋਈ ਹੈ, ਨਾਲ ਰਲੀ ਹੋਣ ਦੇ ਕਾਰਨ ਇੰਨੀਆਂ ਘਟਨਾਵਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ।
ਡਾਕਟਰ ਸਾਹਿਬ, ਇੱਕ ਦੇਖੋ ਬੱਚਿਆਂ ਦੇ ਭਵਿੱਖ ਖਰਾਬ ਹੋਏ ਨੇ ਦੋਨਾਂ ਦੇ। ਚਲੋ ਉਹ ਤਾਂ ਹਰਿਆਣੇ ਦਾ ਮੁੰਡਾ ਪੇਪਰ ਦਵਾਤਾ, ਪਰ ਜਿਹੜਾ ਕੱਲ੍ਹ ਲੜਕੀ ਨੂੰ ਪੇਪਰ ਦਿੱਤਾ ਨਹੀਂ ਗਿਆ, ਲੜਕੀ ਨੇ ਬਹੁਤ ਜ਼ਿਆਦਾ ਤਿਆਰੀ ਕੀਤੀ ਹੋਣੀ, ਪਤਾ ਨਹੀਂ ਕਿੰਨੇ ਸਾਲਾਂ ਤਿਆਰੀ ਕਰ ਰਹੀ ਹੋਣੀ, ਔਰ ਉਹ ਰੋਂਦੀ ਬਾਹਰ ਆਈ। ਦੇਖੋ ਕਿੰਨੀ ਮੰਦ, ਬਹੁਤ ਜ਼ਿਆਦਾ ਸ਼ਰਮਨਾਕ ਘਟਨਾ ਹੈ, ਰੋਂਦੀ ਕੁੜੀ ਬਾਹਰ ਆ ਰਹੀ, ਪੇਪਰ ਨਹੀਂ ਦਿੱਤਾ ਉਹਨੇ, ਪਤਾ ਨਹੀਂ ਵਿਚਾਰੇ ਨੇ ਕਿੰਨੇ ਸਾਲ ਦੀ ਮਿਹਨਤ ਕੀਤੀ ਹੋਣੀ। ਕਿ ਸਰਕਾਰਾਂ ਨੂੰ ਇਹਦੇ ਉੱਪਰ ਸਟੈਪ ਨਹੀਂ ਚੱਕਣਾ ਚਾਹੀਦਾ?
ਦੇਖੋ ਜੀ, ਉਹੀ ਗੱਲ ਫੇਰ ਆ ਜਾਂਦੀ ਹੈ, ਜਿਹੜੀ ਕੁਛ ਲੀਡਰਸ਼ਿਪ ਬੀਜੇਪੀ ਦੇ ਵਿੱਚ ਹੈ ਸਿੱਖਾਂ ਦੀ, ਕੁਛ ਲੀਡਰਸ਼ਿਪ ਕਾਂਗਰਸ ਦੇ ਵਿੱਚ ਹੈ, ਸਾਰੀਆਂ ਆਮ ਆਦਮੀ ਪਾਰਟੀ ਦੇ ਵਿੱਚ ਹੈ, ਸਾਰੀਆਂ ਪਾਰਟੀਆਂ ਦੇ ਵਿੱਚ ਸਿੱਖ ਹੈਗੇ ਨੇ। ਗੱਲ ਕਰ ਰਹੇ ਮਤਲਬ ਸਿੱਖਾਂ ਨੂੰ ਹੀ ਇੱਥੇ ਜਾਂ ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਨੂੰ ਹੀ ਜਲੀਲ ਕੀਤਾ ਜਾਂਦਾ ਹੈ। ਉਹਦਾ ਜਿਹੜਾ ਮਤਲਬ ਦੋਸ਼ ਹੈ ਇਹਨਾਂ ਦੀ ਜਿਹੜੀ ਮੌਜੂਦਾ ਹੁਣ ਲੀਡਰਸ਼ਿਪ ਹੈ ਉਸ ਨੂੰ ਜਾਂਦਾ ਹੈਗਾ, ਕਿਉਂਕਿ ਇਹਨਾਂ ਨੇ ਮਤਲਬ ਬੀਜੇਪੀ ਵਿੱਚ ਵੀ ਜ਼ੋਰ ਲਾਉਣਾ ਚਾਹੀਦਾ ਇਹਨਾਂ ਨੂੰ, ਕਾਂਗਰਸ ਦੇ ਵਿੱਚ ਵੀ ਜ਼ੋਰ ਲਾਉਣਾ ਚਾਹੀਦਾ। ਬਦਕਿਸਮਤੀ ਹੈ ਵੀ ਇਹ ਪਾਰਟੀਆਂ ਨੇ ਇਹਨਾਂ ਨੂੰ ਇੰਨਾ ਆਪਸ ਦੇ ਵਿੱਚ ਪਾੜਤਾ ਤੇ ਆਪ ਲੜਾਤਾ, ਇਹਨਾਂ ਨੂੰ ਸਿੱਖ ਸਮਾਜ ਜਾਂ ਸਿੱਖ ਧਰਮ ਦੀ ਚੜ੍ਹਦੀ ਕਲਾ ਵਾਲੇ ਪਾਸੇ ਸੋਚਣ ਨਹੀਂ ਦਿੰਦੇ, ਆਪ 'ਚ ਹੀ ਇੱਕ ਦੂਜੇ ਨੂੰ ਲੜੀ ਜਾਂਦੇ ਨੇ। ਜਿਵੇਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਤਲਬ ਇਹਨਾਂ ਦੀ ਵੀ ਆਪਸ ਦੇ ਵਿੱਚ ਖਿੱਚੋਤਾਣ ਹੋ ਗਈ ਹੈ, ਜਦੋਂ ਕਿ ਇਹ ਸਾਰੇ ਮਸਲੇ ਮਿਲ ਬੈਠ ਕੇ ਨਜਿੱਠੇ ਜਾ ਸਕਦੇ ਨੇ। ਤੇ ਪੰਜਾਬ ਦੇ ਵਿੱਚ ਜਿਹੜਾ ਉਹ ਪੈਸਾ ਹੈ, ਉਹ ਪੈਸਾ ਲੋਕ ਭਲਾਈ ਦੇ ਵਾਸਤੇ ਲਾਇਆ ਜਾਵੇ, ਨਾ ਕਿ ਕਿਸੇ ਪਾਰਟੀ ਦੇ ਕੀਤੇ ਹੋਏ ਗਲਤ ਕੰਮਾਂ ਤੇ ਪੋਚਾ ਫੇਰਨ ਦੇ ਵਾਸਤੇ ਉਹ ਪੈਸੇ ਖਰਚੇ ਕਰਦੇ ਰਹਿੰਦੇ ਨੇ। ਸਤਾਰਾਂ ਅਰਬ ਰੁਪਈਆ ਬਹੁਤ ਵੱਡਾ ਇੱਕ ਅਮਾਉਂਟ ਹੁੰਦੀ ਹੈ।
ਫਿਰ ਡਾਕਟਰ ਸਾਹਿਬ, ਇਹ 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 ਡਾਕਟਰ ਸਾਹਿਬ ਜਿਹੜਾ ਹੁਣ ਸ਼ਤਾਬਦੀ ਦਾ ਮੁੱਦਾ ਆਪਾਂ ਛੇੜਿਆ ਹੈ, ਯਾਨੀ ਕਿ ਰੇੜਕਾ ਬਰਕਰਾਰ ਹੈ। ਦੇਖੋ ਮੈਂ ਤਾਂ ਸਿੱਧਾ ਕਹਾਂਗਾ ਵੀ ਐਸਜੀਪੀਸੀ ਦੀ ਵਰਦੀ ਜਦੋਂ ਹੁਣ ਪੰਜਾਬ ਸਰਕਾਰ ਦਾ ਮੋਰਚਾ ਖੁੱਲ੍ਹ ਗਿਆ, ਤੇ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਕਿ ਕਿਸਾਨ ਆਗੂ ਡੱਲੇਵਾਲ ਸਾਹਿਬ ਦਾ ਵੀ ਇੱਕ ਬਿਆਨ ਆਇਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਹੀ, ਤੇ ਉਹ ਵੀ ਕਹਿ ਰਹੇ ਨੇ ਵੀ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆ, ਯਾਨੀ ਉਹ ਐਸਜੀਪੀਸੀ ਦੇ ਸਟੈਂਡ ਲੈਂਦੇ ਦਿਖ ਰਹੇ ਕਿਸਾਨ ਆਗੂ।
ਦੇਖੋ ਜੀ, ਨਾ ਤਾਂ ਉਹ ਸਰਕਾਰ ਦੇ ਵਿੱਚ ਕੋਈ ਉਹਨਾਂ ਕੋਲੇ ਅਹੁਦਾ, ਨਾ ਹੀ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਅਹੁਦਾ।
ਜੀ ਜੀ
ਮਤਲਬ ਜਿਹੜੇ ਅਸੀਂ ਥਰਡ ਪਰਸਨ ਆ, ਸਾਨੂੰ ਇਹਨਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਖੱਲ ਨੂੰ ਵਧਾਉਣਾ ਨਹੀਂ ਚਾਹੀਦਾ, ਇਹਨੂੰ ਨਜਿੱਠਣ ਵਾਲੇ ਪਾਸੇ ਤੋਰਨਾ ਚਾਹੀਦਾ। ਕਿਸੇ ਦਾ ਪੱਖ ਲੈ ਕੇ ਫਿਰ ਦੂਸਰੇ ਬੰਦ ਦੂਸਰੀ ਯੂਨੀਅਨ ਹੈ ਜਿਹੜੀ ਉਹ ਦੂਜਾ ਪੱਖ ਲੈ ਲੂਗੀ। ਮਤਲਬ ਇਸ ਤਰ੍ਹਾਂ ਜਿਹੜਾ ਦੁਬਿਧਾ ਹੈ ਉਹ ਨਵੀਂ ਪੇਸ਼ ਹੁੰਦੀ ਹੈ। ਇਹਦੇ ਵਿੱਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਇਸ ਨੂੰ ਸੁਚੱਜੇ ਤਰੀਕੇ ਨਾਲ ਮਨਾਉਣਾ ਚਾਹੀਦਾ, ਕਿਉਂਕਿ ਸਾਢੇ ਤਿੰਨ ਸੌ ਸਾਲ ਬਾਅਦ ਇਹ ਜਿਹੜੀ ਸ਼ਤਾਬਦੀ ਦਾ ਸਮਾਰੋਹ ਹੈ ਉਹ ਮਨਾਏ ਜਾ ਰਹੇ ਨੇ।
ਜੀ ਹਾਂ।
ਇਸ ਨੂੰ ਇਕੱਲਾ ਲੰਗਰ ਛਕਣ ਤੱਕ ਸੀਮਿਤ ਨਾ ਕੀਤਾ ਜਾਵੇ, ਇਹ ਇਸ ਦੇ ਉੱਤੇ ਮਨੁੱਖਤਾ ਦੀ ਭਲਾਈ ਵਾਸਤੇ ਬਹੁਤ ਕੰਮ ਕੀਤੇ ਜਾ ਸਕਦੇ ਨੇ।
ਪਰ ਡਾਕਟਰ ਸਾਹਿਬ, ਰੇੜਕਾ ਤਾਂ ਦੇਖੋ ਬਰਕਰਾਰ ਦਿਖ ਰਿਹਾ ਤੇ ਕੋਈ ਯਾਨੀ ਇਹ ਵਧੀਆ ਗੱਲ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਲੋਕਾਂ ਦਾ ਹਜੇ ਇਸ ਵੱਲ ਕੋਈ ਧਿਆਨ ਨਹੀਂ ਹੈ, ਪਰ ਜੇਕਰ ਲੋਕ ਇਕੱਠੇ ਹੋ ਗਏ ਤਾਂ ਫਿਰ ਚਾਹੇ ਐਸਜੀਪੀਸੀ ਹੈ ਚਾਹੇ ਸਰਕਾਰ ਹੈ, ਦੋਨਾਂ ਨੂੰ ਇਹਦਾ ਭੁਗਤਣਾ ਪਏਗਾ ਨਤੀਜਾ।
ਦੇਖੋ ਜੀ, ਨਤੀਜਾ ਤਾਂ ਹੁਣ ਭੁਗਤਣਾ ਤਾਂ ਪੈਣਾ ਹੀ ਹੈ, ਤਾਂ ਹੀ ਤਾਂ ਵੋਟਾਂ ਨਹੀਂ ਹੋਣ ਦਿੰਦੇ। ਇਹ ਮਤਲਬ ਅਸੀਂ ਤਾਂ ਬੇਨਤੀ ਕਰਦੇ ਹਾਂ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਵੀ ਜਿਹੜੇ ਕਾਫੀ ਮਤਲਬ ਲੀਡਰਸ਼ਿਪ ਹੈ ਬੀਜੇਪੀ ਦੇ ਵਿੱਚ ਸ਼੍ਰੋਮਣੀ ਸਿੱਖ ਜਮਾਤ ਦੀ, ਮਤਲਬ ਜਿਹਦੇ ਵਿੱਚ ਸਿਰਸਾ ਸਾਹਿਬ ਨੇ, ਇੱਕ ਹੋਰ ਨੇ ਸਰਦਾਰ, ਮਤਲਬ ਕਾਫੀ ਬੰਦੇ ਨੇ ਜਿਹੜੇ ਲਾਲਪੁਰਾ ਹੋਰੀ ਨੇ, ਇਹਨਾਂ ਨੂੰ ਮਤਲਬ ਪਾਰਟੀਬਾਜ਼ੀ ਵਾਲਾ ਜਿਹੜਾ ਸਿਸਟਮ ਹੈ ਉਹ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਲਦ ਚੋਣਾਂ ਕਰਵਾਉਣੀਆਂ ਚਾਹੀਦੀਆਂ ਨੇ, ਤਾਂ ਕਿ ਸਿੱਖ ਸਮਾਜ, ਸਿੱਖ ਦਾ ਜਿਹੜੀ ਨਵੀਂ ਪਨੀਰੀ ਹੈ ਉਹਦੇ ਵਾਸਤੇ ਕੋਈ ਚੰਗੀਆਂ ਯੋਜਨਾਵਾਂ, ਚੰਗੇ ਸਕੂਲ ਕਾਲਜ, ਚੰਗੇ ਮੈਡੀਕਲ ਯੁੱਗ ਹੈ ਜਿਹੜਾ ਉਹ ਕੰਪਿਊਟਰੀਕਰਨ ਹੋਇਆ ਪਿਆ, ਉਹਦੇ ਵਿੱਚ ਐਡਜਸਟ ਕਰਨ ਵਾਸਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਵੋਟਾਂ ਪਵਾ ਕੇ ਇੱਕ ਨਵੀਂ ਮਤਲਬ ਲੀਡਰਸ਼ਿਪ ਚੁਣ ਕੇ, ਜਿਹਦੇ ਵਿੱਚ ਪੜ੍ਹੇ ਲਿਖੇ ਲੋਕ, ਬੁੱਧੀਜੀਵੀ ਲੋਕ, ਸਾਬਕਾ ਜੱਜ, ਸਾਬਕਾ ਹੋਰ ਆਈਪੀਐਸ ਅਫਸਰ, ਆਈਏਐਸ ਅਫਸਰ ਸਾਰੇ ਹੋਣ ਤੇ ਮਤਲਬ ਉਸ ਨੂੰ ਜਿਹੜਾ ਸਮੇਂ ਦੇ ਹਾਣੀ ਬਣਾਇਆ ਜਾ ਸਕੇ।
ਜੀ। ਕਿਉਂਕਿ ਡਾਕਟਰ ਸਾਹਿਬ ਦੇਖੋ, ਇਹ ਜੇਕਰ ਦੇਖਿਆ ਜਾਏ ਤਾਂ ਨਵੰਬਰ ਦੇ ਵਿੱਚ ਸਮਾਰੋਹ ਮਨਾਇਆ ਜਾਣਾ ਸ਼੍ਰੀ ਗੁਰੂ ਤੇਗ ਬਹਾਦਰ ਦਾ, ਉਹ ਮਨਾਇਆ ਵੀ ਦਰਬਾਰ ਸਾਹਿਬ 'ਚ ਜਾਣਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਤੀਜਾ ਵਿਅਕਤੀ ਜਾਂ ਤੀਜਾ ਧਿਰ ਦੇ ਸ਼ਾਮਲ ਹੋ ਕੇ ਦੋਨਾਂ ਦਾ ਸਮਝੌਤਾ ਕਰਾ ਸਕਦਾ, ਚਾਹੇ ਸਰਕਾਰ ਹੈ ਚਾਹੇ ਐਸਜੀਪੀਸੀ ਹੈ? ਦੇਖੋ ਮਨਾਉਣਾ ਤਾਂ ਕਿਸੇ ਨੂੰ ਪਏਗਾ ਨਾ।
ਦੇਖੋ ਜੀ, ਪਹਿਲਾਂ ਤਾਂ ਪਾਰਟ ਜਿਹੜਾ ਪਾਰਟੀਬਾਜ਼ੀ ਵਾਲਾ ਥੈਲਾ ਉਹਨੂੰ ਘਰੇ ਕਿੱਲੇ ਤੇ ਟੰਗਣਾ ਪਊਗਾ।
ਜੀ
ਜਿਹੜਾ ਵੀ ਬੰਦਾ ਟੰਗ ਕੇ ਆ ਜਾਊਗਾ, ਗੱਲ ਕਰ ਇਹਦੇ ਵਾਸਤੇ ਕੁਰਬਾਨੀ ਕਰਨੀ ਪੈਣੀ ਹੈ, ਕਿਉਂਕਿ ਪਾਰਟੀਬਾਜ਼ੀ ਦੇ ਵਿੱਚ ਇਹ ਬੱਝੇ ਹੋਏ ਲੋਕ ਨੇ, ਇਹ ਮਤਲਬ ਪਾਰਟੀਬਾਜ਼ੀ ਵਾਲਾ ਝੋਲਾ ਥੈਲਾ ਜਿਹੜਾ ਉਹ ਕਿੱਲੇ ਤੇ ਨਹੀਂ ਟੰਗ ਸਕਦੇ।
ਜੀ ਜੀ
ਇਸ ਕਰਕੇ ਜਿਹੜੇ ਇਹ ਮਸਲੇ ਨੇ ਇਸੇ ਤਰ੍ਹਾਂ ਹੀ ਰੇੜਕੇ ਨੇ, ਉਹ ਚੱਲਦੇ ਰਹਿੰਦੇ ਨੇ। ਜੇ ਮਤਲਬ ਸਮੁੱਚੇ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਲੋਕ ਮੋਹਰ ਲਾਉਂਦੇ ਨੇ, ਕਿਉਂਕਿ ਇਹਨਾਂ ਲੋਕਾਂ ਦੇ ਉੱਤੇ ਲੋਕ ਪੰਥ ਨੇ ਮੋਹਰ ਨਹੀਂ ਲਾਈ ਹੋਈ। ਮੋਹਰ ਲਾਈ ਨੂੰ ਪੰਦਰਾਂ ਸਾਲੋਂ ਮੋਹਰ ਉਦੋਂ ਲੱਗੂਗੀ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਗਈਆਂ, ਫਿਰ ਜਿਹੜੇ ਫੈਸਲੇ ਨੇ ਉਹ ਸਿੱਖਾਂ ਦੇ ਕੱਦ ਦੇ ਮੁਤਾਬਕ ਹੋਣਗੇ। ਅੱਜ ਜਿਹੜੇ ਥੋੜੇ ਜਿਹੇ ਪਿਛਲੇ ਖਿਆਲਾਂ ਦੇ ਲੋਕ ਨੇ ਉਹ ਭਾਰੂ ਨੇ, ਵੋਟਾਂ ਪਵਾ ਨਹੀਂ ਰਹੇ, ਕਿਉਂਕਿ ਗਿਣਤੀ ਬਹੁਤ ਘੱਟ ਗਈ। ਕੁਛ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਚੜ੍ਹਾਈ ਕਰਕੇ, ਕੁਛ ਵਿਦੇਸ਼ ਚ ਵਗ ਗਏ, ਕੁਛ ਮਤਲਬ ਬਿਮਾਰ ਮੰਜਿਆਂ ਚ ਹੋ ਗਏ, ਕੁਛ ਇਹਦੇ ਨਾਲੋਂ ਟੁੱਟ ਗਏ ਕੁਝ ਬੰਦੇ ਹੈਗੇ ਨੇ, ਇਸ ਕਰਕੇ ਮਤਲਬ ਸੋਚ।
ਜੀ। ਯਾਨੀ ਕਹਿਣ ਕਹਿਣ ਦਾ ਮਤਲਬ, ਕਹਿਣ ਦਾ ਤਤਪਰ ਇਹ ਹੈ ਕਿ ਜੇਕਰ ਐਸਜੀਪੀਸੀ ਦੀਆਂ ਚੋਣਾਂ ਹੋ ਜਾਣ ਤਾਂ ਸਾਰਾ ਮਸਲਾ ਹੱਲ ਹੋ ਸਕਦਾ ਹੈ, ਮੰਨਦੇ ਹੋ ਨਾ?
ਹਾਂ ਦੇਖੋ ਜੀ, ਉਹ ਤਾਂ ਹੋਣੀ ਹੈ, ਕਿਉਂਕਿ ਸੇਧ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਣੀ ਹੁੰਦੀ ਹੈ।
ਜੀ।
ਸਿੱਖ ਸਮਾਜ ਨੂੰ ਜਿਹੜੀ ਸੋ ਸੇਧ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਮਾਨਯੋਗ ਸਾਡੇ ਤਖਤ ਨੇ ਉਹਨਾਂ ਦੇ ਜਥੇਦਾਰ ਹੁੰਦੇ ਨੇ, ਉਹਨਾਂ ਨੇ ਦੋਨਾਂ ਇਹ ਦੋਏ ਚੀਜ਼ਾਂ ਨੇ, ਪੰਜ ਜਥੇਦਾਰ ਸਾਹਿਬ ਨੇ, ਨਾਲ ਉਹਨਾਂ ਦੇ ਸਿੰਘ ਸਾਹਿਬਾਨ ਹੋਰ ਆ ਜਾਂਦੇ ਨੇ ਤੇ ਸ਼੍ਰੋਮਣੀ ਕਮੇਟੀ ਆ ਜਾਂਦੀ ਹੈ। ਇਹਨਾਂ ਨੇ ਸਾਰੇ ਸਿੱਖ ਜਗਤ ਦੇ ਭਲਾਈ ਬੁਰਾਈ, ਕੋਈ ਚੰਗਾ ਕਦਮ ਜੋ ਵੀ ਕਰਨਾ ਉਹ ਇਹਨਾਂ ਨੇ ਕਰਨਾ ਹੁੰਦਾ। ਤੇ ਇਹਨਾਂ ਲੋਕਾਂ ਨੂੰ ਕਾਫੀ ਟਾਈਮ ਹੋ ਗਿਆ ਜਿਹਦੇ ਕਰਕੇ ਇਹ ਸਮੇਂ ਦੇ ਹਾਣੀ ਨਹੀਂ ਬਣੇ, ਸਮੇਂ ਤੋਂ ਪਿੱਛੇ ਨੇ। ਸਮੇਂ ਦੇ ਹਾਣੀ ਬਣਨ ਵਾਸਤੇ ਜਲਦੀ ਤੋਂ ਜਲਦੀ ਵੋਟਾਂ ਪਵਾ ਕੇ ਜਿਹੜੇ ਮਤਲਬ ਅਗਾਂਹ ਵਧੂ ਸੋਚ ਦੇ ਲੋਕ ਨੇ ਉਹਨਾਂ ਨੂੰ ਇਹਦੇ ਉੱਤੇ ਬਿਰਾਜਮਾਨ ਕੀਤਾ ਜਾਵੇ, ਤਾਂ ਕਿ ਇਹ ਸਿੱਖ ਜਗਤ ਹੈ ਜਿਹੜਾ ਸਿੱਖ ਸਮਾਜ ਹੈ, ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਹੈ, ਉਹ ਤਰੱਕੀ ਕਰੇ ਤੇ ਜਿਹੜੀਆਂ ਸ਼ਤਾਬਦੀਆਂ ਨੇ ਉਹ ਵੱਡੀ ਪੱਧਰ ਤੇ ਸਾਰੇ ਰਲ ਮਿਲ ਬੈਠ ਕੇ ਮਨਾਉਣ, ਜਿਹਦੇ ਵਿੱਚ ਕੋਈ ਵੀ ਪਾਰਟੀ ਦੀ ਗੱਲ ਨਾ ਹੋਵੇ, ਕਿਸੇ ਨੂੰ ਕੋਈ ਪਾਰਟੀ ਬੇਸ ਤੇ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੇਰਨਾ ਨਾ ਹੋਵੇ, ਸਿੱਖ ਜਗਤ ਮਨੁੱਖਤਾ ਦੀ ਭਲਾਈ ਦੀਆਂ ਗੱਲਾਂ ਹੋਣ ਤੇ ਪੰਥ ਚੜ੍ਹਦੀ ਕਲਾ ਚ ਹੋਵੇ।
ਡਾਕਟਰ ਸਾਹਿਬ, ਤੁਹਾਨੂੰ ਲੱਗ ਨਹੀਂ ਰਿਹਾ ਵੀ ਦੇਖੋ ਸ਼ਤਾਬਦੀ ਸਮਾਰੋਹ ਅਸੀਂ ਆਪਣੇ ਸਿੱਖ ਧਰਮ ਦੇ ਲੋਕ ਜਾਂ ਸਾਰੇ ਹਿੰਦੂ ਧਰਮ ਵਿੱਚ ਹੈ, ਮੈਂ ਕਹਿੰਦਾ ਸਾਰੇ ਧਰਮ ਦੇ ਲੋਕ ਵਧੀਆ ਮਨਾਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦੀ ਯਾਨੀ ਕਿ ਉਹਨਾਂ ਨੇ ਸ਼ਹੀਦੀ ਸਾਰਾ ਵੀ ਦਿੱਤੀ ਸੀ ਤੇ ਤਾਂ ਹੀ ਹਿੰਦ ਦੀ ਚਾਦਰ ਬਣੀ ਸੀ। ਤੁਹਾਨੂੰ ਲੱਗਦਾ ਨਹੀਂ ਵੀ ਇਹ ਸਾਰਾ ਕੁਝ ਛੱਡ ਕੇ ਆਪਾਂ ਨੂੰ ਸ਼ਤਾਬਦੀ ਮਨਾਉਣ ਦੇ ਵੱਲ ਧਿਆਨ ਦੇਣਾ ਚਾਹੀਦਾ? ਚਾਹੇ ਮੈਂ ਕਹਿੰਦਾ ਭਗਵੰਤ ਮਾਨ ਸਰਕਾਰ ਹੈ, ਚਾਹੇ ਐਸਜੀਪੀਸੀ, ਚਾਹੇ ਕਿਸਾਨ ਹੈ, ਕੋਈ ਵੀ ਨੇ, ਸਾਰਿਆਂ ਨੂੰ ਵਿਚਾਰ ਵਟਾਂਦਰਾ ਕਰਨਾ ਚਾਹੀਦਾ, ਆਪਸੀ ਸਹਿਮਤੀ ਨਾਲ ਖੁਸ਼ੀਆਂ ਨਾਲ ਇਹ ਚੀਜ਼ਾਂ ਮਨਾਉਣੀਆਂ ਚਾਹੀਦੀਆਂ।
ਹਾਂਜੀ,
ਕੋਈ ਬਹੁਤ ਸਾਲਾਂ ਬਾਅਦ ਇਹ ਆਉਂਦੇ ਸਮਾਰੋਹ,
ਆਪਾਂ ਉਦੋਂ ਤੱਕ ਕਹੀ ਜਾਂਦੇ ਜੀ ਵੀ ਇਹਨਾਂ ਨੂੰ ਜਿਹੜਾ ਪਾਰਟੀ ਬਾਜੀ ਵਾਲਾ ਥੈਲਾ ਉਹ ਘਰੇ ਕਿੱਲੇ ਤੇ ਟੰਗਣਾ ਪਊ। ਇੱਕ ਮਤਲਬ ਇਨਸਾਨ, ਇੱਕ ਸਿੱਖ, ਸਿੱਖ ਦੀ ਕੀ ਪਰਿਭਾਸ਼ਾ ਹੈ, ਉਹ ਜਿਉਣਾ ਜਿਹਨੇ ਸਿੱਖ ਲਿਆ, ਮਤਲਬ ਜਿਹੜੀਆਂ ਇਹ ਗੱਲਾਂ ਨੇ ਨਾ, ਇਹਨਾਂ ਗੱਲਾਂ ਨੂੰ ਮੂਹਰੇ ਰੱਖ ਕੇ ਫੇਰ ਸ਼ਤਾਬਦੀਆਂ ਮਨਾਈਆਂ ਜਾਣ, ਫੇਰ ਮਤਲਬ ਗੱਲ ਬਣੂ। ਜਦੋਂ ਕਿ ਆਪਾਂ ਪਾਰਟੀ ਬੇਸ ਨੂੰ ਮੂਹਰੇ ਲੈ ਲੈਂਦੇ ਆ ਵੀ ਕੱਲ ਨੂੰ ਕੁਰਸੀ ਮੈਨੂੰ ਕਿਸੇ ਤਰੀਕੇ ਨਾਲ ਹੱਥ ਚ ਆਉਂਦੀ ਹੈ, ਮੈਂ ਕੁਰਸੀ ਤੇ ਕਿਵੇਂ ਵਿਰਾਜਮਾਨ ਹੋਵਾਂ, ਮਤਲਬ ਜਿਹੜੀ ਇਹ ਸਾਡੀ ਸੌੜੀ ਸੋਚ ਹੈ, ਇਹ ਇਹਨੂੰ ਮੂਹਰੇ ਰੱਖ ਕੇ ਸ਼ਤਾਬਦੀਆਂ ਵਾਲੇ ਪਾਸੇ ਆਪਾਂ ਗੱਲਾਂ ਕਰਦੇ ਹਾਂ, ਫਿਰ ਮਤਲਬ ਨਾਲੇ ਤਾਂ ਲੋਕ ਜਾਣੀ ਜਾਣ ਨੇ ਤੇ ਨਾਲੇ ਲੋਕਾਂ ਦੇ ਵਿੱਚ ਦੁਵਿਧਾ ਪੈਦਾ ਹੁੰਦੀ ਹੈ ਤੇ ਸਾਡੇ ਕਲੇਸ਼ ਨੂੰ ਵੀ ਜੱਗ ਜ਼ਾਹਰ ਹੋਣਾ ਹੋ ਜਾਂਦਾ, ਜਿਹਦੇ ਕਰਕੇ ਮਤਲਬ ਆਪਸੀ ਕਲੇਸ਼ ਨੇ ਨਾ ਉਹ ਮਤਲਬ ਉਹ ਜਿੰਨੇ ਹਿਸਾਬ ਨਾਲ ਜਾਂ ਜਿੰਨੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ ਉਸ ਹਿਸਾਬ ਨਾਲ ਮਨਾਏ ਜਾਣੇ ਚਾਹੀਦੇ ਨੇ, ਫਿਰ ਉਹ ਥੋੜਾ ਜਿਹਾ ਕੰਮ ਹੈ ਜਿਹੜਾ ਉਹ ਘਟ ਜਾਂਦਾ।
ਕੰਮ ਖਰਾਬ ਹੋ ਰਿਹਾ ਹੈ, ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਕੁਝ ਹੋਵੇ।
ਹਾਂ,
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ, ਚਾਹੇ ਐਸਜੀਪੀਸੀ ਹੈ, ਚਾਹੇ ਮੈਂ ਕਹਿੰਦਾ ਸਰਕਾਰ ਹੈ, ਕੀ ਅਪੀਲ ਕਰਨਾ ਚਾਹੋਗੇ? ਉਹ ਤੁਹਾਡੀ ਅਪੀਲ ਤੋਂ ਬਾਅਦ ਮੈਂ ਵੀ ਕੁਝ ਲੋਕਾਂ ਨੂੰ ਮੈਸੇਜ ਜਾਂ ਇਹਨਾਂ ਲੋਕਾਂ ਨੂੰ ਕਵਾਂਗਾ।
ਮੈਂ ਤਾਂ ਇਹੀ ਅਪੀਲ ਕਰਦਾ ਜੀ, ਦੇਖੋ ਪਾਰਟੀ।
ਪਾਰਟੀ ਦਾ ਝੰਡਾ ਛੱਡ ਕੇ ਸਿੱਖੀ ਦਾ ਝੰਡਾ, ਗੁਰੂ ਸਾਹਿਬ ਦਾ ਝੰਡਾ ਲੈ ਕੇ ਉਸ ਨੂੰ ਬੁਲੰਦ ਕੀਤਾ ਜਾਵੇ, ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਹੋਵੇ। ਕਿਸੇ ਪਾਰਟੀ, ਕਿਸੇ ਮੁੱਖ ਮੰਤਰੀ, ਕੋਈ ਮੰਤਰੀ, ਕਿਉਂਕਿ ਗੁਰੂ ਸਾਹਿਬ ਦੇ ਮੂਹਰੇ ਜਿਹੜੇ ਇਹ ਅਹੁਦੇ ਨੇ ਇਹ ਬਹੁਤ ਛੋਟੇ ਨੇ। ਇਹਨਾਂ ਲੋਕਾਂ ਨੇ ਇਹ ਅਹੁਦਿਆਂ ਦੀ ਮਾਨਤਾ ਹੈ ਜਿਹੜੀ ਉਹ ਇਹਨਾਂ ਸ਼ਤਾਬਦੀਆਂ ਜਾਂ ਦਿਹਾੜਿਆਂ ਦੇ, ਸ਼ਹੀਦੀ ਦਿਹਾੜੇ ਨੇ, ਗੁਰਪੁਰਬ, ਉਹਨਾਂ ਦੇ ਉੱਤੇ ਭਾਰੂ ਪਾ ਲਏ ਇਹ, ਤਾਂ ਕਿ ਮਤਲਬ ਜਿਹੜਾ ਇਹ ਸਾਰਾ ਸਿਸਟਮ ਹੈ ਇਹ ਖਰਾਬ ਹੋ ਰਿਹਾ ਹੈ।
ਜੀ।
ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਪਾਰਟੀਬਾਜ਼ੀ ਤੋਂ ਉੱਪਰ ਹਟ ਕੇ, ਪਾਰਟੀਬਾਜ਼ੀ ਵਾਲਾ ਥੈਲਾ ਕਿੱਲੇ ਤੇ ਟੰਗ ਕੇ ਇੱਕ ਜਗ੍ਹਾ ਤੇ ਬੈਠ ਕੇ ਸਾਰੇ ਇਹ ਮਤਲਬ ਗੁਰੂ ਸਾਹਿਬ ਦੀ ਮਹਿਮਾ ਕਰਨ, ਗੁਰੂ ਸਾਹਿਬ ਦੀਆਂ ਸ਼ਹੀਦੀਆਂ ਦਾ ਚਾਨਣਾ ਪਾਉਣ, ਗੁਰੂ ਸਾਹਿਬ ਹੋਰਾਂ ਨੇ ਕੀ ਕੀ ਕੀਤਾ, ਮਤਲਬ ਜਿੰਨੀਆਂ ਵੀ ਉਹ ਸਾਰਾ ਕੁਝ ਸਿੱਖ ਸਮਾਜ ਨੂੰ ਦੱਸਣ। ਪਾਰਟੀਬਾਜ਼ੀ ਤੋਂ ਫਿਰ ਬਦਕਿਸਮਤੀ ਹੋਇਆ ਵੀ ਜਦੋਂ ਪਾਰਟੀਬਾਜ਼ੀ ਵੀ ਇੱਕ ਜਣਾ ਮੂਹਰੇ ਪਾਰਟੀ ਦੀ ਗੱਲ ਲਾਉਂਦਾ, ਫਿਰ ਦੂਜਾ ਲਾਉਂਦਾ, ਫਿਰ ਤੀਜਾ ਲਾਉਂਦਾ, ਇਸ ਕਰਕੇ ਰੇੜਕਾ ਜਿਹੜਾ ਇਹ ਖਤਮ ਹੋਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਵਾਪਸ ਇੱਕ ਹੋਰ ਗੱਲ ਤੇ ਆਨਾ, ਜਿਹੜਾ ਉਹ ਬੱਚੀ ਨੂੰ ਪੇਪਰ ਦਿੱਤਾ ਗਿਆ, ਉਹ ਮੁੰਡੇ ਨੂੰ ਪੇਪਰ ਦੇ ਦਿੱਤਾ ਗਿਆ ਕੱਲ, ਕੁੜੀ ਜਿਵੇਂ ਤੁਸੀਂ ਦੱਸਿਆ ਤਰਨ ਤਾਰਨ ਦੀ ਗੁਰਪ੍ਰੀਤ ਕੌਰ, ਕੀ ਇਹਦੇ ਉੱਪਰ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ?
ਦੇਖੋ ਜੀ, ਸਰਕਾਰ ਨੂੰ ਐਕਸ਼ਨ ਹੁਣ ਇਹ ਤਾਂ ਦੇਖੋ ਧਰਮ ਨਾਲ ਮਸਲਾ ਆ ਗਿਆ ਨਾ।
ਜੀ ਜੀ
ਹਾਂ, ਜੇ ਇਹ ਜਿਹੜਾ ਧਰਮ ਦਾ ਮਸਲਾ ਹੈਗਾ, ਇਹ ਸਰਕਾਰ ਨੂੰ ਤੇ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਮਿਲ ਬੈਠ ਕੇ ਮਤਲਬ ਜਿਹੜੇ ਪੇਪਰ ਲੈਣ ਵਾਲੇ ਨੇ ਜਾਂ ਜਿਹੜੇ ਵੀ ਵੱਡੀਆਂ ਸੰਸਥਾਵਾਂ ਨੇ ਉਹਨਾਂ ਦੇ ਸਾਰੇ ਜਿਹੜੇ ਵੱਡੇ ਡੀਨ ਵਗੈਰਾ ਨੇ, ਰਜਿਸਟਰਾਰ ਵਗੈਰਾ ਨੇ ਜਾਂ ਹੋਰ ਉਦੋਂ ਵੱਡੇ ਅਹੁਦੇਦਾਰ ਨੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਦੇ ਬਾਰੇ ਮਤਲਬ ਦੱਸਣਾ ਚਾਹੀਦਾ, ਕਿਉਂਕਿ ਜੇ ਕਿਸੇ ਨੂੰ ਨਹੀਂ ਪਤਾ ਉਹੀ ਬੰਦਾ ਇਸ ਦੇ ਉੱਤੇ ਬਹਿਸ ਕਰਦਾ, ਜਿਹਨੂੰ ਪਤਾ ਉਹ ਤਾਂ ਕਰਦਾ ਨਹੀਂ।
ਜੀ ਜੀ
ਗੱਲ ਕਰ ਵੀ ਇਹ ਆਪਦੇ ਰੌਲੇ ਦੇ ਵਿੱਚ ਇਹ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਮਤਲਬ ਖਤਰੇ 'ਚ ਕਰ ਰਹੇ ਆ, ਅੰਧੇਰਾ ਕਰ ਰਹੇ ਆ, ਜਦੋਂ ਕਿ ਇਹਨਾਂ ਦਾ ਫਰਜ਼ ਬਣਦਾ ਸੀ ਲੋਕਾਂ ਦਾ ਚਾਨਣ ਕਰਨ ਦਾ, ਤਾਂ ਕਿ ਬੱਚੇ, ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਸਿੱਖ ਜਗਤ ਦੇ ਬਾਰੇ ਹਰ ਇੱਕ ਬੱਚਾ ਬੱਚਾ ਜਾਣਦਾ ਹੋਵੇ, ਤਾਂ ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਬੋਧੀ ਹੈ, ਜੈਨੀ ਹੈ।
ਹਾਂ
ਇਹ ਗੱਲ ਕਰ ਇਹਨਾਂ ਦੀ ਜਿਹੜੀ ਲੀਡਰਸ਼ਿਪ ਹੈ ਮੌਜੂਦਾ, ਉਹਦੇ ਵਿੱਚ ਇਹ ਸਮਝਾਉਣ ਦੀ ਕਲਾਕ੍ਰਿਤੀ ਨਹੀਂ ਹੈ।
ਜੀ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਲਾਈਵ ਮੁੱਦੇ ਜੁੜੇ ਸ਼ਤਾਬਦੀ ਸਮਾਰੋਹ ਤੇ, ਤੇ ਇਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜੇ ਕਿ ਸਾਡੇ ਨਾਲ ਅਕਸਰ ਜੁੜਦੇ ਨੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਸ਼ਤਾਬਦੀ ਸਮਾਰੋਹ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੇ ਉੱਪਰ ਵੀ ਹੁਣ ਸਿਆਸਤ ਸ਼ੁਰੂ ਹੋ ਚੁੱਕੀ ਹੈ। ਸਿਆਸਤ ਕਿੱਦਾਂ ਸ਼ੁਰੂ ਹੋ ਚੁੱਕੀ ਹੈ ਕਿ ਇੱਕ ਪਾਸੇ ਐਸਜੀਪੀਸੀ ਖੜੀ ਹੈ ਤੇ ਦੂਜੇ ਪਾਸੇ ਹੁਣ ਪੰਜਾਬ ਸਰਕਾਰ ਖੜ ਗਈ ਹੈ। ਤਾਂ ਦੋਸਤੋ, ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਜੇ ਜੇਕਰ ਗੱਲ ਕੀਤੀ ਜੇ ਤਾਂ ਪਹਿਲਾਂ ਵੀ ਸ਼ਤਾਬਦੀ ਸਮਾਰੋਹ ਮਨਾਏ ਗਏ ਨੇ, ਕੋਈ ਪਹਿਲੀ ਸ਼ਤਾਬਦੀ ਅਸੀਂ ਮਨਾਉਂਦੇ, ਪਹਿਲਾਂ ਵੀ ਅਜਿਹੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਬਹੁਤ ਵਧੀਆ ਤਰੀਕੇ ਨਾਲ ਮਨਾਈਆਂ ਗਈਆਂ ਨੇ। ਸਿੱਖ ਜਗਤ ਦੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹਿੰਦ ਦੀ ਚਾਦਰ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਲਈ। ਪਰ ਜੇਕਰ ਦੇਖਿਆ ਜੇ ਤਾਂ ਇਸ ਵਾਰ ਜਿਹੜਾ ਮਸਲਾ ਉਹ ਥੋੜ੍ਹਾ ਉਲਝਦਾ ਦਿਖਾਈ ਦੇ ਰਿਹਾ ਹੈ। ਉਲਝ ਕਿਵੇਂ ਰਿਹਾ ਹੈ ਕਿ ਜਿਵੇਂ ਕਿ ਤੁਹਾਨੂੰ ਸਾਡੇ ਸਹਿਯੋਗੀ ਜੁੜੇ ਸੀਗੇ, ਉਹਨਾਂ ਨੇ ਦੱਸਿਆ ਕਿ ਉੱਧਰੋਂ ਐਸਜੀਪੀਸੀ ਕਹਿ ਰਹੀ ਹੈ ਵੀ ਅਸੀਂ ਆਪਣਾ ਅਲੱਗ ਮਨਾਵਾਂਗੇ, ਤਾਂ ਸਰਕਾਰ ਕਹਿ ਰਹੀ ਹੈ ਅਸੀਂ ਇਕੱਠੇ ਮਨਾਵਾਂਗੇ।
ਤਾਂ ਦੋਸਤੋ, ਹੁਣ ਦੇਖਣ ਦੀ ਗੱਲ ਹੈ ਵੀ ਕੌਣ ਇਸ ਦੇ ਵਿੱਚ ਅੱਗੇ ਆਏਗਾ ਜਾਂ ਨਹੀਂ। ਤੇ ਜੇ ਸਾਡੇ ਕੋਲ ਇੱਕ ਹੋਰ ਅਪਡੇਟ ਆਈ ਸੀ ਕਿ ਇੱਕ ਕੁੜੀ ਨੂੰ ਕੱਲ ਗੁਰਪ੍ਰੀਤ ਕੌਰ ਨੂੰ ਕਕਾਰ ਪਾਉਣ ਤੋਂ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ, ਜੋ ਕਿ ਬਹੁਤ ਇੱਕ ਮੰਦਭਾਗੀ ਗੱਲ ਹੈ। ਅਜਿਹਾ ਨਹੀਂ ਹੋਣ ਦਿੱਤਾ। ਅਗਰ ਉਹਨੇ ਜੱਜ ਦਾ ਪੇਪਰ ਸੀਗਾ ਤੇ ਇੱਕ ਹਰਿਆਣੇ ਵਿੱਚ ਅਜਿਹੀ ਘਟਨਾ ਸਾਹਮਣੇ ਆਈ ਸੀ ਪਰਸੋਂ, ਪਰ ਉਹਨੂੰ ਪੇਪਰ ਦੇਣ ਦਿੱਤਾ ਗਿਆ, ਪਰ ਜਿਹੜੀ ਕੱਲ ਕੁੜੀ ਹੈ ਉਹਨੂੰ ਪੇਪਰ ਨਹੀਂ ਦਿੱਤਾ ਦੇਣ ਦਿੱਤਾ ਗਿਆ। ਬਹੁਤ ਮੰਦਭਾਗੀ ਗੱਲ ਹੈ। ਇਸ ਤੇ ਵੀ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਜਿਹੜੇ ਉੱਪਰ ਅਧਿਕਾਰੀ ਨੇ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਕਿਉਂਕਿ ਦੇਖੋ ਪੇਪਰ ਜਿਹੜਾ ਉਹ ਕਾਫੀ ਸਾਲਾਂ ਬਾਅਦ ਆਉਂਦਾ ਹੈ ਤੇ ਉਹ ਕੁੜੀ ਨੂੰ ਬਹੁਤ ਆਸ ਸੀ, ਉਹ ਜ਼ਿਆਦਾ ਪੇਪਰ ਦੇਣ ਗਈ ਸੀ, ਉਸਨੇ ਕੜਾ ਪਾਇਆ ਹੋਇਆ ਸੀ, ਇਸ ਕੜੇ ਕਰਕੇ ਹੀ ਉਸਨੂੰ ਇਕੱਲਾ ਰੋਕ ਦਿੱਤਾ ਗਿਆ। ਤੇ ਦੋਸਤੋ, ਜਿਹੜਾ ਹੁਣ ਗੱਲ ਕਰ ਰਿਹਾ ਸੀ ਸ਼ਤਾਬਦੀ ਸਮਾਰੋਹ ਦੀ, ਜੋ ਕਿ ਨਵੰਬਰ ਦੇ ਵਿੱਚ ਮਨਾਇਆ ਜਾਣਾ ਹੈ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾਵਾਂ ਵੀ ਚੱਲ ਰਹੀਆਂ ਨੇ ਤੇ ਸਿੱਖ ਧਰਮ ਦੇ ਲੋਕ ਬਹੁਤ ਉਤਸ਼ਾਹਿਤ ਹੋ ਕੇ ਮਨਾਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪਰ ਦੋਸਤੋ, ਇਸ ਵਾਰ ਰੇੜਕਾ ਖੜਾ ਹੋ ਗਿਆ ਹੈ। ਰੇੜਕਾ ਖੜਾ ਕਿਹਦੇ ਵਿੱਚ ਹੋਇਆ? ਐਸਜੀਪੀਸੀ ਤੇ ਪੰਜਾਬ ਸਰਕਾਰ 'ਚ। ਕਿਉਂ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਅਸੀਂ ਮਿਲ ਕੇ ਮਨਾਵਾਂਗੇ, ਪਰ ਐਸਜੀਪੀਸੀ ਕਹਿ ਰਹੀ ਹੈ ਅਸੀਂ ਆਪਣੇ ਤਰੀਕੇ ਨਾਲ ਮਨਾਵਾਂਗੇ। ਹਾਲਾਂਕਿ ਭਗਵੰਤ ਮਾਨ ਜੀ ਦਾ ਇੱਕ ਆਰਡਰ ਆ ਗਿਆ ਹੈ, ਭਗਵੰਤ ਮਾਨ ਜੀ ਨੇ ਇਹ ਕਹਿਤਾ ਹੈ ਕਿ ਤਾਂ ਜਿਹੜੇ ਐਡਵੋਕੇਟ ਧਾਮੀ ਨੇ ਉਹਨਾਂ ਨੂੰ ਸਿਆਸਤ ਨਹੀਂ ਕਰਨੀ ਇਹਦੀ, ਧਰਮ ਦੇ ਮਾਮਲੇ 'ਚ ਉਹ ਇੰਟਰਫੇਅਰ ਨਾ ਕਰਨ। ਪਰ ਜੇਕਰ ਦੇਖਿਆ ਜਾਏ ਦੋਸਤੋ, ਤਾਂ ਉਧਰ ਦੂਜੇ ਪਾਸੇ ਐਸਜੀਪੀਸੀ ਜਿਹੜੇ ਮੈਂਬਰ ਐਡਵੋਕੇਟ ਧਾਮੀ ਨੇ ਉਹ ਕਹਿ ਰਹੇ ਨੇ ਅਸੀਂ ਆਪਣੇ ਤਰੀਕੇ ਨਾਲ ਮਨਾਵਾਂਗੇ। ਅਜਿਹਾ ਕਿਉਂ ਹੋ ਰਿਹਾ, ਇਹ ਸਾਡੀ ਸਮਝ ਤੋਂ ਬਾਹਰ ਹੈ। ਹੁਣ ਦੇਖਣਾ ਇਹ ਹੈ ਕਿ ਕੋਈ ਤੀਜਾ ਪੱਖ ਇਹਨਾਂ ਵਿੱਚ ਆ ਕੇ ਸਮਝੌਤਾ ਕਰਾਏਗਾ ਜਾਂ ਨਹੀਂ ਕਰਾਏਗਾ, ਕਿਉਂਕਿ ਦੋਸਤੋ ਸਿੱਖ ਧਰਮ ਦੇ ਨਾਲ ਜੁੜਿਆ ਇਹ ਮੁੱਦਾ ਹੈ ਤੇ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਕਿਵੇਂ ਦੇਖੀਏ ਕਿ ਇਹ ਲੋਕ ਜਿਹੜੇ ਧਰਮਾਂ ਦੇ ਵਿੱਚ ਵੰਡ ਵੰਡ ਰਹੇ ਨੇ ਇਹ ਕੌਣ ਨੇ, ਕਿਉਂਕਿ ਬਹੁਤ ਜ਼ਿਆਦਾ ਰੇੜਕਾ ਬਰਕਰਾਰ ਹੋ ਚੁੱਕਿਆ ਹੈ, ਜਿਵੇਂ ਕਿ ਸਾਡੇ ਸਹਿਯੋਗੀ ਸਾਨੂੰ ਦੱਸਿਆ। ਤਾਂ ਅਸੀਂ ਜੇਕਰ ਗੱਲ ਕਰੀਏ ਤਾਂ ਹੁਣ ਦੇਖਦੇ ਹਾਂ ਕਿ ਹੁਣ ਧਾਮੀ ਸਾਹਿਬ ਤੇ ਜਿਹੜੀ ਸਰਕਾਰ ਹੈ ਉਹਦੇ 'ਚੋਂ ਕੌਣ ਝੁਕੇਗਾ ਜਾਂ ਨਹੀਂ, ਕਿਉਂਕਿ ਨਵੰਬਰ ਦੇ ਵਿੱਚ ਇਹ ਸਾਡਾ ਜਿਹੜਾ ਸ਼ਤਾਬਦੀ ਸਮਾਰੋਹ ਮਨਾਇਆ ਜਾਣਾ ਹੈ। ਦੇਖਦੇ ਹਾਂ ਹੁਣ ਕੀ ਇਹ ਇੱਦਾਂ ਹੀ ਪਿਛਲੀ ਵਾਰ ਸਰ ਜਿਵੇਂ ਸਰਕਾਰਾਂ ਵੱਲੋਂ ਮਨਾਇਆ ਜਾਂਦਾ ਉਵੇਂ ਹੋਏਗਾ ਜਾਂ ਇਹਦੇ ਵਿੱਚ ਕੋਈ ਨਵਾਂ ਵਿਵਾਦ ਖੜਾ ਹੋਏਗਾ। ਜੋ ਵੀ ਇਹਦੀ ਅਗਲੀ ਅਪਡੇਟ ਹੋਏਗੀ ਤੁਹਾਨੂੰ ਦਵਾਂਗੇ aone punjabi tv ਤੇ। ਇਹ ਸਾਡਾ ਅੱਜ ਦਾ ਸਵੇਰ ਦਾ ਵਿਸ਼ਾ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਮੁੱਦਾ ਲੈ ਕੇ, ਤੇ ਮੈਨੂੰ ਫਿਲਹਾਲ।